ਨਾਜ਼ਰ ਪ੍ਰਤੱਖ ਕਰਕੇ ਜਾਣਾਂਗੇ। ਆਪਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਕਰਨਾ। ਆਪਾਂ ਵੀ ਜੋ ਕਿ ਵਿਆਹਾਂ ਦੇ ਕਾਰਜ, ਭੋਗਾਂ ਦੇ ਕਾਰਜ ਸਾਦੇ ਤਰੀਕੇ ਨਾਲ ਕਰੀਏ। ਜੇ ਕਿਸੇ ਨੇ ਵੀਹ ਲੱਖ ਲਾਇਆ ਵਿਆਹ ਤੇ, ਆਪਾਂ ਵੀ ਅੱਡੀਆਂ ਚੱਕ ਕੇ ਫਾਹੇ ਨਾ ਲਈਏ ਵੀ ਉਹਨਾਂ ਨੇ ਵੀਹ ਲੱਖ ਲਾਇਆ, ਆਪਾਂ ਵੀ ਵੀਹ ਲਾਉਣਾ। ਜਿਵੇਂ ਸਿਆਣੇ ਕਹਿੰਦੇ ਨੇ, ਚਾਦਰ ਦੇਖ ਕੇ ਪੈਰ ਪਸਾਰੀਦਾ। ਸੋ ਆਓ ਆਪਾਂ ਵੀ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਕਰਿਆ ਕਰੀਏ, ਨਾਮ ਜਪੀਏ, ਸੇਵਾ ਕਰੀਏ, ਸਿਮਰਨ ਕਰੀਏ। ਫਿਰ ਸਤਿਗੁਰੂ ਜੀ ਕਿਸੇ ਵੀ ਗੱਲ ਦੀ ਕਦੇ ਤੋੜ ਨਹੀਂ ਆਉਣ ਦਿੰਦੇ, ਕਿਉਂਕਿ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ ਕਿ ਤੁਸੀਂ ਕੋਈ ਪਦਾਰਥ, ਧਨ, ਪੁੱਤਰ, ਧੀਆਂ ਪੁੱਤਰ ਨਾ ਮੰਗਿਆ ਕਰੋ ਸਤਿਗੁਰੂ ਜੀ ਤੋਂ। ਜਿਸ ਨੂੰ ਧੰਨ ਧੰਨ ਸਤਿਗੁਰੂ ਜੀ ਨੇ ਦਰ ਤੋਂ ਬਖਸ਼ ਲਿਆ, ਫਿਰ ਉਸ ਦੇ ਕੋਲ ਸਾਰੀਆਂ ਪਦਾਰਥਾਂ, ਸਾਰੇ ਪਦਾਰਥ ਉਸ ਦੇ ਮਗਰ ਮਗਰ ਫਿਰਦੇ ਹਨ। ਬਾਬਾ ਨੰਦ ਸਿੰਘ ਜੀ ਕਹਿੰਦੇ ਸੀ, ਸਾਂ ਨਾ ਮੰਗਿਆ ਕਰੋ, ਦਰਖਤ ਮੰਗਿਆ ਕਰੋ। ਜਦੋਂ ਤੁਸੀਂ ਦਰਖਤ ਮੰਗੋਗੇ, ਸਾਂ ਤੇ ਆਪੇ ਮਗਰ ਮਗਰ ਦੌੜੀ ਆਵੇਗੀ। ਇਸ ਕਰਕੇ ਆਪਾਂ ਵੀ ਉਸ ਪ੍ਰਭੂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਸ ਦਾ ਹੀ ਨਾਮ ਜਪਣਾ, ਕਿਉਂਕਿ ਗੁਰਬਾਣੀ ਦੇ ਵਿੱਚ ਆਉਂਦਾ ਵੀ ਜਿੰਨੇ ਵੀ ਇਹ ਪਦਾਰਥ ਨੇ, ਇਹ ਸਾਰੇ ਦੁੱਖਾਂ ਦੇ ਕਾਰਨ ਨੇ। ਜੇ ਪੁੱਤਰ ਹੋ ਗਿਆ, ਪੁੱਤਰ ਲਾਇਕ ਨਾ ਹੋਇਆ ਤਾਂ ਦੁੱਖ। ਪੁੱਤਰ ਹੋ ਗਿਆ, ਉਮਰ ਲੰਘਦੀ ਜਾਂਦੀ ਹੈ, ਵਿਆਹ ਨਹੀਂ ਹੁੰਦਾ ਤਾਂ ਦੁੱਖ। ਵਿਆਹ ਹੋ ਗਿਆ, ਪੁੱਤਰ ਨਹੀਂ ਹੋ ਰਿਹਾ ਤਾਂ ਦੁੱਖ। ਪਰ ਜੇ ਮਨ ਸ਼ਾਂਤ ਹੈ, ਫਿਰ ਜਿਸ ਕੋਲ ਧੀਆਂ ਹਨ ਉਹ ਵੀ ਸੁਖੀ ਨੇ। ਆਪਾਂ ਵੀ ਸਤਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਤਿਗੁਰੂ ਜੀ ਦੇ ਹੀ ਆਪਾਂ ਗੁਣ ਗਾਉਣੇ ਨੇ, ਨਾ ਕਿ ਕਿਸੇ।